ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆ ਤੁਹਾਡੇ ਲਈ ਲੈ ਕੇ ਆਇਆ ਹਾਂ ਕਣਕ ਸਾਫ਼ ਕਰਨ ਵਾਲੀ ਨਵੀਂ ਤਕਨੀਕ ਨਾਲ ਮਸ਼ੀਨ, ਜੋ ਕਿ ਆਪਾਂ ਜਿਸ ਰਾਹੀਂ ਝੋਨਾ ਛਡਾਉਂਦੇ ਹਾਂ ਅਤੇ ਫੱਕ ਲੱਥਦੀ ਹੈ, ਉਸ ਰਾਹੀਂ ਆਪਾਂ ਜੇ ਕਣਕ ਨੂੰ ਸਾਫ਼ ਕਰਵਾਈਏ ਤਾਂ ਬਹੁਤ ਹੀ ਵਧੀਆ ਕੁਆਲਿਟੀ ਆ ਰਹੀ ਹੈ। ਸਾਫ਼ ਵੀ ਵੇਖੋ ਕਿੰਨੀ ਵਧੀਆ ਹੋ ਰਹੀ ਹੈ। ਤੂੜੀ ਦੇ ਵਿੱਚੋਂ ਦੀ, ਜਿਹੜੀ ਤੂੜੀ ਦੇ ਵਿੱਚ ਹੁੰਦੀ ਹੈ ਨਾ ਕਣਕ ਜਾਂ ਕਾਚਰ, ਉਹ ਤੁਹਾਡੀ ਬਹੁਤ ਵਧੀਆ ਕੁਆਲਿਟੀ ਦੀ ਕਣਕ ਨਿਕਲ ਆਊਗੀ ਉਹਦੇ ਵਿੱਚੋਂ। ਜਦੋਂ ਵੀ ਕਦੀ ਵੀ ਤੁਸੀਂ ਤੂੜੀ ਸਾਫ਼ ਕਰਾਉਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ। ਇੱਥੇ ਸਫਾਈ ਕਰਕੇ ਤੁਹਾਨੂੰ ਵਧੀਆ ਟੋਪ ਦੀ ਕਣਕ ਬਣ ਜਾਂਦੀ ਹੈ। ਜੇ ਵੰਡ ਵੁੰਡ ਵੀ ਬਣਾਉਣਾ ਵਾ ਤਾਂ ਉਸ ਦੇ ਵਿੱਚ ਵੀ ਤੂੜੀ ਆ ਅਤੇ ਉਹਦੀ ਵੀ ਤੁਸੀਂ ਕਣਕ ਸਾਫ਼ ਕਰਵਾ ਸਕਦੇ ਹੋ। ਬਾਕੀ ਜੇ ਕਿਸੇ ਨੇ ਚੋ ਝੋਨੇ ਤੋਂ ਝੋਨੇ ਨੂੰ ਵੀ ਵੰਡ 'ਚ ਪਾਉਣਾ ਵਾ ਅਤੇ ਖਰਾਬ ਹੋਇਆ ਉਹਦਾ ਝੋਨਾ, ਉਹ ਵੀ ਵੰਡ 'ਚ ਪਾਉਣਾ ਵਾ ਅਤੇ ਉਹਨੂੰ ਵੀ ਵਧੀਆ ਤਰੀਕੇ ਨਾਲ ਸਾਫ਼ ਕਰਕੇ, ਛਿਲਕਾ ਲਾਹ ਕੇ ਉਹਦਾ ਵਧੀਆ ਤਰੀਕੇ ਦੇ ਚੌਲ ਜਿਹੇ ਕੱਢ ਕੇ ਫਿਰ ਵੰਡ ਵਿੱਚ ਪਾਏ ਜਾਂਦੇ ਹਨ, ਜਿਸ ਨਾਲ ਕਿ ਰਿਜ਼ਲਟ ਬਹੁਤ ਵਧੀਆ ਆਉਂਦਾ ਹੈ। ਹੋਰ ਗੱਲਬਾਤ, ਹੋਰ ਕੋਈ ਵੀ ਸੁਝਾਅ ਲੈਣਾ ਚਾਹੁੰਦੇ ਹੋ ਤਾਂ ਆਪਣੇ ਵੀਰ ਗੁਰਪ੍ਰੀਤ ਸਿੰਘ ਨਾਲ ਸੰਪਰਕ ਕਰੋ, ਜਿਸ ਦਾ ਚੈਨਲ ਹੈ kalsi feed ਚ store ਇੱਕ ਸੌ ਇੱਕ। Subscribe ਜ਼ਰੂਰ ਜ਼ਰੂਰ ਕਰੋ ਵੀਰ ਜੀ।